ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਰਤਾਰਪੁਰ ਵਿੱਚ ਇੱਕ ਜੱਟੂ ਨਾਮ ਦਾ ਸਾਧੂ ਰਹਿੰਦਾ ਸੀ। ਉਹ ਪੰਜ ਧੂਣੀਆਂ ਬਾਲ ਕੇ ਤਪੱਸਿਆ ਕਰਿਆ ਕਰਦਾ ਸੀ। ਇਸ ਕਰਕੇ ਸਾਰੇ ਉਸ ਨੂੰ ਤਪਾ ਜੀ ਆਖ ਕੇ ਬੁਲਾਇਆ ਕਰਦੇ ਸਨ। ਉਸ ਨੂੰ ਤਪ ਕਰਦਿਆਂ ਖਪਦਿਆਂ ਹੋਇਆਂ ਕਈ ਸਾਲ ਗੁਜ਼ਰ ਗਏ, ਪਰ ਉਸ ਦੀ ਆਤਮਾ ਨੂੰ ਸ਼ਾਂਤੀ ਪ੍ਰਾਪਤ ਨਹੀਂ ਹੋਈ। ਕਈ ਸੰਤਾਂ ਭਗਤਾਂ ਨੇ ਉਸ ਨੂੰ ਸਮਝਾਇਆ ਕਿ ਤਪ ਦਾ ਝੰਜਟ ਛੱਡ ਕੇ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਤਾਂ ਕਿ ਤੇਰਾ ਕਲਿਆਣ ਹੋਏ ਤੇ ਤੇਰਾ ਮਨ ਵੀ ਸ਼ਾਂਤ ਹੋ ਜਾਵੇਗਾ। ਪਰ ਉਸ ਸਾਧੂ ਨੇ ਕਿਸੇ ਦੀ ਇੱਕ ਨਾ ਸੁਣੀ। ਉਹ ਆਪਣੇ ਹੱਟ ਉੱਤੇ ਕਾਇਮ ਰਿਹਾ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਸ਼ਿਕਾਰ ਖੇਡਣ ਤੇ ਭੁੱਲੇ ਭਟਕੇ ਪਾਪੀਆਂ ਨੂੰ ਤਾਰਨ ਵਾਸਤੇ ਦਰਿਆ ਬਿਆਸ ਤੋਂ ਪਾਰ ਚਲੇ ਗਏ। ਗੁਰੂ ਜੀ ਨੂੰ ਲੋਕਾਂ ਨੇ ਦੱਸਿਆ ਕਿ ਇੱਥੇ ਜੱਟੂ ਨਾਮ ਦਾ ਇੱਕ ਸਾਧੂ ਤਪ ਕਰਦਾ ਹੈ। ਤਪ ਕਰਦਿਆਂ ਨੂੰ ਕਈ ਸਾਲ ਬੀਤ ਗਏ ਨੇ, ਪਰ ਉਸ ਦਾ ਤਪ ਸੰਪੂਰਨ ਨਹੀਂ ਹੁੰਦਾ। ਉਹ ਖਪੀ ਜਾਂਦਾ ਹੈ। ਉਸ ਨੂੰ ਖਪਣ ਤੋਂ ਸਾਨੂੰ ਹਟਾਉਣਾ ਚਾਹੀਦਾ ਹੈ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਉਸ ਤਪੇ ਕੋਲ ਪਹੁੰਚ ਗਏ ਅਤੇ 5 ਮਿੰਟਾਂ ਤੱਕ ਉਸ ਨੂੰ ਵੇਖਦੇ ਰਹੇ। ਨੇਤਰਾਂ ਦੀਆਂ ਪ੍ਰੇਮ ਕਿਰਨਾਂ ਸੁੱਟ-ਸੁੱਟ ਕੇ ਉਹਦੇ ਤਪਦੇ ਹਿਰਦੇ ਨੂੰ ਠੰਡਿਆ ਕਰਦੇ ਰਹੇ। ਤੁਰਨ ਲੱਗਿਆਂ ਗੁਰੂ ਜੀ ਨੇ ਸਿਰਫ ਉਸ ਨੂੰ ਕਿਹਾ ਕਿ ਤਪਿਆ ਕਿਉਂ ਖਪਦਾ ਹੈ, ਵਾਹਿਗੁਰੂ ਕਹੋ। ਬਸ ਇਹ ਬਚਨ ਕਹਿ ਕੇ ਗੁਰੂ ਜੀ ਅੱਗੇ ਚੱਲ ਪਏ। ਇਹ ਸ਼ਬਦ ਸੁਣ ਕੇ ਉਸ ਤਪੇ ਨੇ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਸ ਨੂੰ ਉਸ ਵੇਲੇ ਝੋਲਾ ਜਿਹਾ ਪਿਆ ਕਿ ਘੋੜੇ ਵਾਲਾ ਅੱਗੇ ਲੰਘ ਗਿਆ ਹੈ। ਉਸ ਦਾ ਮਨ ਬੇਚੈਨ ਹੋ ਉੱਠਿਆ। ਉਹਦੀਆਂ ਧੂਣੀਆਂ ਠੰਡੀਆਂ ਹੋ ਗਈਆਂ। ਉਸ ਵਿੱਚ ਇੰਨੀ ਹਿੰਮਤ ਨਾ ਰਹੀ ਕਿ ਉਹ ਫੂਕ ਮਾਰ ਕੇ ਅੱਗ ਬਾਲੇ ਤੇ ਲਾਗੇ ਪਈਆਂ ਲੱਕੜਾਂ ਧੂਣੀ ਉੱਤੇ ਰੱਖੇ। ਉਹ ਖੁਦ ਹੈਰਾਨ ਸੀ ਕਿ ਜਾਂਦਾ ਹੋਇਆ ਰਾਹੀ ਉਸ ਦੇ ਹਿਰਦੇ ਵਿੱਚ ਨਵਾਂ ਹੀ ਪ੍ਰੇਮ ਜਾਗਰਤ ਕਰ ਗਿਆ ਹੈ। ਕਿੰਨਾ ਚਿਰ ਬੇਚੈਨ ਰਹਿਣ ਪਿੱਛੋਂ ਉਹ ਉੱਠਿਆ ਤੇ ਛਾਲਾਂ ਮਾਰ ਕੇ ਧੂਣੀਆਂ ਵਾਲੇ ਆਸਣ ਤੋਂ ਬਾਹਰ ਆ ਗਿਆ। ਬਾਹਰ ਆ ਕੇ ਵਾਹਿਗੁਰੂ ਕਹੋ ਵਾਹਿਗੁਰੂ ਮੂੰਹ ਤੋਂ ਰਟਣਾ ਸ਼ੁਰੂ ਕਰ ਦਿੱਤਾ। ਜਿਵੇਂ ਕੋਈ ਪੰਛੀ ਕਿਸੇ ਮਨੁੱਖ ਕੋਲੋਂ ਬਚਨ ਸੁਣ ਕੇ ਉਸ ਤਰ੍ਹਾਂ ਹੀ ਆਖੀ ਜਾਂਦਾ ਹੈ, ਤੇ ਵਾਹਿਗੁਰੂ ਕਹੋ ਤੇ ਵਾਹਿਗੁਰੂ ਆਖਦਾ ਹੋਇਆ ਨਾਚ ਕਰਨ ਲੱਗਾ। ਉਹ ਇੰਨਾ ਮਗਨ ਹੋਇਆ ਕਿ ਕਮਲਿਆਂ ਵਰਗਾ ਉਸ ਦਾ ਹਾਲ ਹੋ ਗਿਆ। ਬੱਚੇ ਤੇ ਬੇਸਮਝ ਉਸ ਦੇ ਦੁਆਲੇ ਇਕੱਠੇ ਹੋ ਜਾਂਦੇ। ਉਸ ਨੂੰ ਪੱਥਰ ਤੇ ਨਹੀਂ ਮਾਰਦੇ, ਪਰ ਗੱਲਾਂ ਜ਼ਰੂਰ ਕਰਦੇ। ਤਪਾ ਖਪਾ ਤਪਾ ਖਪਾ। ਉਹ ਅੱਗੋਂ ਖਿਝ ਕੇ ਨਾ ਪੈਂਦਾ, ਸਗੋਂ ਆਖੀ ਜਾਂਦਾ ਕਿ ਵਾਹਿਗੁਰੂ ਕਹੋ, ਵਾਹਿਗੁਰੂ ਕਹੋ। ਤੇ ਉਸਨੇ ਖਾਣਾ ਪੀਣਾ ਤੇ ਆਪਣੀ ਸੰਭਾਲ ਦਾ ਵੀ ਖਿਆਲ ਨਹੀਂ ਰਿਹਾ। ਉਹ ਸੱਚਮੁੱਚ ਕਮਲਾ ਹੀ ਹੋ ਗਿਆ ਤੇ ਉਸਦੇ ਕੱਪੜੇ ਵੀ ਪਾਟ ਗਏ। ਤਪੇ ਤੋਂ ਮਲੰਗ ਨਾਮ ਪੈ ਗਿਆ। ਸੱਚੇ ਸਤਿਗੁਰੂ ਨੇ ਪ੍ਰੇਮ ਦੀ ਡੋਰ ਨਾਲ ਖਿੱਚਿਆ। ਤਪਾ ਕਮਲਿਆਂ ਵਾਲੇ ਭੇਸ ਵਿੱਚ ਹੀ ਬਿਆਸ ਦਰਿਆ ਪਾਰ ਕਰਕੇ ਸ੍ਰੀ ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਪਹੁੰਚ ਗਿਆ। ਅੰਮ੍ਰਿਤਸਰ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਚਰਚਾ ਹੋਣ ਲੱਗ ਪਈ ਕਿ ਇੱਕ ਇੱਥੇ ਨਿਰਾਲਾ ਹੀ ਕਮਲਾ ਪਾਗਲ ਆਇਆ ਹੈ।
ਜੋ ਵਾਹਿਗੁਰੂ ਕਹੋ ਵਾਹਿਗੁਰੂ ਤੋਂ ਬਿਨਾਂ ਕੋਈ ਹੋਰ ਸ਼ਬਦ ਬੋਲਦਾ ਹੀ ਨਹੀਂ। ਜਦੋਂ ਹੌਲੀ-ਹੌਲੀ ਇਸ ਗੱਲ ਦਾ ਪਤਾ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਾ, ਤਦ ਗੁਰੂ ਜੀ ਨੇ ਸੇਵਾਦਾਰਾਂ ਨੂੰ ਹੁਕਮ ਦਿੱਤਾ ਕਿ ਉਸ ਤਪੇ ਨੂੰ ਦੀਵਾਨ ਵਿੱਚ ਲੈ ਆਓ, ਉਹ ਗੁਰਮੁਖ ਹੈ ਤੇ ਵਾਹਿਗੁਰੂ ਸਿਮਰਨ ਕਰਦਾ ਹੈ, ਉਸ ਦਾ ਹਿਰਦਾ ਪਵਿੱਤਰ ਹੈ। ਸੇਵਾਦਾਰਾਂ ਸਿੱਖਾਂ ਨੇ ਭੱਜ ਕੇ ਬਾਜ਼ਾਰਾਂ ਵਿੱਚੋਂ ਲੱਭ ਕੇ ਭਾਈ ਤਪੇ ਨੂੰ ਗੁਰੂ ਜੀ ਦੀ ਹਜ਼ੂਰੀ ਵਿੱਚ ਲੈ ਆਏ। ਗੁਰੂ ਜੀ ਨੇ ਤਪੇ ਦੇ ਸਿਰ ਉੱਤੇ ਹੱਥ ਰੱਖਿਆ। ਹੱਥ ਰੱਖਣ ਦੀ ਦੇਰ ਹੀ ਸੀ ਕਿ ਤਪੇ ਦੇ ਕਪਾਟ ਖੁੱਲ੍ਹ ਗਏ। ਉਸ ਦਾ ਪਾਗਲਪਨ ਦੂਰ ਹੋ ਗਿਆ। ਉਸ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਆਖਿਆ ਕਿ ਤਪੇ ਖਪੇ ਨੂੰ ਸ਼ਾਂਤ ਕਰਕੇ ਤੁਸੀਂ ਸਿੱਧੇ ਰਾਹ ਤੇ ਪਾਇਆ ਹੈ। ਮਿਹਰਾਂ ਦੇ ਦਾਤਿਆ, ਦੁਖੀਆਂ ਦੇ ਦੁੱਖ ਦੂਰ ਕਰਨ ਵਾਲੇ ਹੋ। ਤੇ ਬਾਕੀ ਦੀ ਜ਼ਿੰਦਗੀ ਤਪੇ ਨੇ ਸੇਵਾ ਤੇ ਸਿਮਰਨ ਕਰਦਿਆਂ ਗੁਜ਼ਾਰੀ। ਚੰਗੇ ਭਗਤਾਂ ਤੇ ਸੇਵਕਾਂ ਵਿੱਚ ਇਸ ਦਾ ਨਾਮ ਗਿਣਿਆ ਜਾਂਦਾ ਹੈ। ਸਤਿਨਾਮ ਸ੍ਰੀ ਵਾਹਿਗੁਰੂ।